ਪੰਜਾਬ ਪੁਲਿਸ ਦੇਸ਼ ਦੀ ਇਕਲੌਤੀ ਪੁਲਿਸ ਹੋਏਗੀ ਜਿੱਥੇ ਅਫਸਰਾਂ ਦੀ ਭਰਮਾਰ ਆ, ਜਿੱਥੇ ਹੇਠਲਾ ਆਫੀਸਰ ਘੱਟ ਨੇ ਤੇ ਉੱਪਰਲਾ ਜਿਹੜਾ ਹੈਵੀ ਟੌਪ ਆ ਉਹ ਇੰਨਾ ਜ਼ਿਆਦਾ ਕਿ ਉਹਨਾਂ ਨੂੰ ਹੁਣ ਹੈੱਡਕੁਆਟਰ ਤੇ ਦਫ਼ਤਰ ਨਹੀਂ ਲੱਭ ਰਹੇ, ਜੇ ਦਫ਼ਤਰ ਲੱਭ ਰਹੇ ਨੇ ਤੇ ਕੰਮ ਨਹੀਂ ਲੱਭ ਰਹੇ। ਤੇ ਜਿਹੜੇ ਹੁਣ ADGP ਰੈਂਕ ਦੇ ਅਧਿਕਾਰੀ, ਉਹਨਾਂ ਨੂੰ ਸਰਕਾਰ ਨੂੰ ਵੱਲੋਂ ਫੀਲਡ 'ਚ ਵੀ ਲਗਾਉਣਾ ਪਿਆ ਸੀ। ਹਾਲਾਤ ਇਹ ਹੋਏ ਨੇ ਕਿਉਂਕਿ ਪੰਜਾਬ 'ਚ ਖਾੜਕੂਵਾਦ ਤੋਂ ਬਾਅਦ ਜਿਹੜਾ ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ, ਜਿਹੜੀਆਂ ਮੌਕੇ ਦੀਆਂ ਹਕੂਮਤਾਂ ਰਹੀਆਂ ਨੇ, ਉਹਨਾਂ ਨੇ ਅਜਿਹੇ ਬਹਾਨੇ ਬਣੇ ਕਿ ਏਡੀ ਵੱਡੀ ਨਫਰੀ ਤੈਨਾਤ ਕਰ ਦਿੱਤੀ ਗਈ, ਅਫਸਰਾਂ ਦੀ ਭਰਮਾਰ ਕਰ ਦਿੱਤੀ ਗਈ, ਜਿਹੜੇ ਪੰਜਾਬ ਦੇ ਲੋਕਾਂ ਵੱਲੋਂ ਦਿੱਤੇ ਜਾ ਰਹੇ ਟੈਕਸ ਦੇ ਰੂਪ ਦੇ ਵਿੱਚ ਵੱਡਾ ਬੋਝ ਆ ਪੰਜਾਬ ਪੁਲਿਸ ਤੇ ਪੰਜਾਬ ਦੇ ਅਫਸਰ। ਜ਼ਮਾਨਾ ਸੀ ਕਿਸੇ ਵੇਲੇ ਪੰਜਾਬ ਦੇ ਵਿੱਚ ਇੱਕ ਆਈਜੀ ਹੁੰਦਾ ਸੀ, ਨਾ DGP ਸੀ, ਲੇਕਿਨ ਜਦੋਂ ਪੰਜਾਬ 'ਚ ਖਾੜਕੂਵਾਦ ਆਇਆ ਤੇ ਅਫਸਰਾਂ ਦੀ ਭਰਮਾਰ ਹੋ ਗਈ, ਜਦ ਕਿ ਪੰਜਾਬ ਦੇ ਵਿੱਚ ਸਿਰਫ ਆਈਜੀ ਹੀ ਸਟੇਟ ਦਾ ਹੈੱਡ ਹੁੰਦਾ ਸੀ। ਤੇ ਹੁਣ ਅਗਰ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਵਿੱਚ ਇੱਕ DGP ਨਹੀਂ ਆ, 17 ਅਫਸਰ DGP ਰੈਂਕ ਦੇ ਅਧਿਕਾਰੀ ਨੇ, 28 ਜਿਹੜੇ ਅਫਸਰ ਨੇ IPS officer ਉਹ ADGP ਰੈਂਕ ਦੇ ਨੇ ਤੇ ਮਹਿਜ 10 ਆਈਜੀ ਰੈਂਕ ਦੇ। ਇਹ ਪੰਜਾਬ ਪੁਲਿਸ ਦੀ ਕਹਾਣੀ ਆ। ਫਿਰ ਵੀ ਪੰਜਾਬ ਦੇ ਵਿੱਚ ਮਾਫੀਆ ਜੋਰਾਂ ਤੇ ਨੇ, ਨਸ਼ੇ ਦੇ ਤਸਕਰ, ਗੈਂਗਸਟਰ ਭਰਮਾਰ ਨੇ, ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ, ਨਾ ਨਸ਼ਾ ਰੁਕ ਰਿਹਾ ਤੇ ਨਾ ਕਾਨੂੰਨ ਵਿਵਸਥਾ ਠੀਕ ਹੋ ਰਹੀ ਹੈ, ਲੇਕਿਨ ਅਫਸਰਾਂ ਦੀ ਭਰਮਾਰ ਆ ਪੰਜਾਬ ਪੁਲਿਸ ਦੇ ਵਿੱਚ। ਬੀਤੇ ਦਿਨ ਪੰਜਾਬ ਸਰਕਾਰ ਨੇ ਤਿੰਨ ਹੋਰ IPS ਅਫਸਰਾਂ ਨੂੰ ADGP ਦਾ ਅਹੁਦਾ ਦੇ ਦਿੱਤਾ, ਜਿਸ ਕਰਕੇ ਪੰਜਾਬ ਦੇ ਵਿੱਚ ਹੁਣ 17 ਜਿਹੜੇ ਨੇ ਉਹ DGP ਨੇ, 28 ADGP ਨੇ ਤੇ 10 ਆਈਜੀ ਨੇ। ਇਹ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਕਹਾਣੀ ਆ। ਜਿਹੜੇ ਬੀਤੇ ਦਿਨ ਤਿੰਨ ਜਿਹੜੇ IPS officer ਜਿਹੜੇ 1998 ਬੈਚ ਦੇ ਨੇ, ਜਿਨ੍ਹਾਂ ਨੂੰ ADGP, IG ਤੋਂ ਤਰੱਕੀ ਦੇ ਕੇ ADGP ਬਣਾਇਆ ਗਿਆ, ਉਹਨਾਂ ਦੇ ਵਿੱਚ ਨਲਬ ਕਿਸ਼ੋਰ ਨੇ, ਸ਼ਿਵ ਕੁਮਾਰ ਵਰਮਾ ਅਤੇ ਜਸਕਰਨ ਸਿੰਘ। ਇਹਨਾਂ ਨੂੰ ਪੰਜਾਬ ਸਰਕਾਰ ਨੇ, ਮੁੱਖ ਮੰਤਰੀ bhagwant mann ਹੋਣਾਂ ਨੇ ADGP ਬਣਾ ਦਿੱਤਾ, ਜਿਸ ਕਰਕੇ ਹੁਣ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਅਫਸਰਾਂ ਦੀ ਜਿਹੜਾ ਟੌਪ ਹੈਵੀ ਇੰਨਾ ਜ਼ਿਆਦਾ ਕਿ ਕਮਰੇ ਥੁੜ ਗਏ ਨੇ ਤੇ ਕੰਮ ਵੀ ਹੁਣ ਉਦਾਂ ਦਾ ਹੀ ਰਹਿ ਗਿਆ। ਹਾਲਾਂਕਿ ਪਿੱਛੇ ਜੇ ਨੌ ਨਿਹਾਲ ਸਿੰਘ ਹੋਣੀ ਜਿਹੜੇ ADGP ਰੈਂਕ ਦੇ ਅਧਿਕਾਰੀ, ਉਹਨਾਂ ਨੂੰ ਪੁਲਿਸ ਕਮਿਸ਼ਨਰ ਲਗਾਇਆ ਹੋਇਆ ਸੀ। SPS Parmar ਜਿਹੜੇ ADGP ਰੈਂਕ ਤੋਂ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਬਠਿੰਡਾ ਜ਼ੋਨ ਦਾ ADGP ਲਗਾਇਆ ਸੀ ਤੇ ਜਿਹੜੇ ਮੁਖਵਿੰਦਰ ਸਿੰਘ ਛੀਨਾ ADGP ਰੈਂਕ ਦੇ, ਉਹ ਪਟਿਆਲਾ ਰੇਂਜ ਦੇ ADGP ਲਾਏ ਗਏ ਸੀ। ਹਾਲਾਂਕਿ ਜਿਹੜਾ ਪੁਲਿਸ ਕਮਿਸ਼ਨਰ ਨੇ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਉਹ ਜਲੰਧਰ ਹੈ, ਚਾਹੇ ਉਹ ਲੁਧਿਆਣਾ, ਉਹ ਮਹਿਜ ਇੱਕ DIG ਦੀ ਪੋਸਟ ਜਾਂ IG ਦੀ ਪੋਸਟ, ਲੇਕਿਨ ਨੌ ਨਿਹਾਲ ਹੋਣੀ ਬਤੌਰ ADGP ਕੰਮ ਕਰਦੇ ਰਹੇ ਨੇ। ਜਿਹੜਾ ਬਠਿੰਡਾ ਰੇਂਜ ਦੇ ਹੈੱਡ ਹੁੰਦਾ, ਉਹ DIG ਜਾਂ IG level ਦਾ ਅਧਿਕਾਰੀ ਹੁੰਦਾ, ਉੱਥੇ ADGP SPS Parmar ਲੱਗੇ ਰਹੇ ਨੇ। ਪਟਿਆਲਾ ਜਿਹੜੀ ਰੇਂਜ ਹੈ, ਜਿਹੜੀ DIG ਜਾਂ IG ਲੱਗਦਾ, ਜਿਵੇਂ ਹੁਣ ਉੱਥੇ DIG Harcharan Singh Bhullar ਲੱਗੇ ਨੇ, ਉੱਥੇ ADGP ਰੈਂਕ ਦੇ ਅਧਿਕਾਰੀ ਮੁਖਵਿੰਦਰ ਸਿੰਘ ਛੀਨਾ ਸਰਕਾਰ ਨੇ ਲਗਾ ਕੇ ਰੱਖੇ ਸੀ। ਲੇਕਿਨ ਹੁਣ ਕਿਉਂਕਿ ਅਫਸਰ ਜ਼ਿਆਦਾ ਨੇ ਤੇ ਹੁਣ ਪੰਗੇ ਸਰਕਾਰ ਵਾਸਤੇ ਨੇ।
ਸਭ ਤੋਂ ਵੱਡੀ ਗੱਲ ਹੈ ਕਿ ਹਾਲਾਂਕਿ ਜਿਹੜੇ ਤਿੰਨ ਜਿਹੜੇ DGP ਰੈਂਕ ਦੇ ਅਧਿਕਾਰੀ ਨੇ, ਜਿਨ੍ਹਾਂ ਦੇ ਵਿੱਚ ਦਿਨਕਰ ਗੁਪਤਾ ਜਿਹੜੇ DGP ਰਹਿ ਚੁੱਕੇ ਨੇ ਪੰਜਾਬ ਦੇ ਉਹ, ਔਰ ਪਰਾਗ ਜੈਨ ਤੇ ਹਰਪ੍ਰੀਤ ਸਿੰਘ ਸਿੱਧੂ, ਇਹ ਇਸ ਟਾਈਮ ਸੈਂਟਰ ਡੈਪੂਟੇਸ਼ਨ ਤੇ ਨੇ, ਨਹੀਂ ਤੇ ਕਮਰੇ ਹੋਰ ਥੁੜ ਜਾਣਗੇ ਪੰਜਾਬ ਦੇ ਵਿੱਚ। ਔਰ ਦਿਨਕਰ ਗੁਪਤਾ ਇਸ ਟਾਈਮ NIA ਦੇ ਚੀਫ ਨੇ। ਜਿਹੜੇ ਹਰਪ੍ਰੀਤ ਸਿੰਘ ਸਿੱਧੂ, ਉਹਨਾਂ ਨੂੰ ਉਮੀਦ ਸੀ ਕਿ ਪੰਜਾਬ 'ਚ ਉਹਨਾਂ ਨੂੰ DGP ਲਗਾਇਆ ਜਾ ਸਕਦਾ, ਉਹ ਇਸ ਟਾਈਮ ਸੈਂਟਰਲ ਜਿਹੜੀ ਸਿਕਿਉਰਿਟੀ ਫੋਰਸ ਉਹਦੇ ਵਿੱਚ ਨੇ ਤੇ ਪਰਾਗ ਜੈਨ ਹੁਣ ਵੀ ਸੈਂਟਰ ਡੈਪੂਟੇਸ਼ਨ ਤੇ। ਇਸੇ ਤਰ੍ਹਾਂ ਜਿਹੜੇ 28 ADGP ਨੇ, ਹਾਲਾਂਕਿ ਇੱਕ ਬਾਹਰ ਨੇ, ਪੀਕੇ ਰਾਏ, 1997 ਬੈਚ ਦੇ ਆਫੀਸਰ, ਨਿੱਜਰ ਕਾਂਡ ਦੇ ਵਿੱਚ ਉਹਨਾਂ ਤੇ ਦੋਸ਼ ਲੱਗੇ ਸੀ। ਕੈਨੇਡੀਅਨ ਜਸਟਨ ਟਰੂਡੋ ਸਰਕਾਰ ਨੇ ਉਹਨਾਂ ਨੂੰ ਕੈਨੇਡਾ ਛੱਡਣ ਵਾਸਤੇ ਹੁਕਮ ਜਾਰੀ ਕਰ ਦਿੱਤੇ ਸੀ। ਉਹ ਫਿਲਹਾਲ ਸੈਂਟਰ ਡੈਪੂਟੇਸ਼ਨ ਤੇ ਨੇ। ਹੁਣ ਪੰਜਾਬ ਦੇ ਵਿੱਚ 17 DGP, 28 ADGP, 10 inspector general ਜਿਹਨੂੰ IG ਕਹਿੰਦੇ ਨੇ ਤੇ 20 DIG ਨੇ। ਵੈਸੇ ਪੰਜਾਬ ਦੇ ਵਿੱਚ ਕੁੱਲ 142 IPS officer ਨੇ। ਜੇ 17 DGP, 28 ADGP, 10 IG ਔਰ 20 DIG ਨੂੰ ਜੋੜ ਲਈਏ ਤੇ ਇਹਨਾਂ ਦੀ ਗਿਣਤੀ 75 ਬਣ ਜਾਂਦੀ ਹੈ ਤੇ 142 ਚੋਂ 75 ਕੱਢ ਲਈਏ ਤੇ ਮਤਲਬ 67 ਜਿਹੜੇ ਅਫਸਰ ਨੇ ਉਹ ASP, SP ਤੇ SSP rank ਦੇ ਨੇ। ਬਾਕੀ ਸਾਰੇ DIG, IG, ADGP ਤੇ DGP rank ਦੇ ਨੇ। ਭਰਮਾਰ ਇੱਥੋਂ ਤੱਕ ਆ। ਹਾਲਾਂਕਿ ਜਿਹੜੀ ਪ੍ਰੈਕਟਿਸ ਆ ਇਹ ਬੰਦ ਹੋਣੀ ਚਾਹੀਦੀ ਆ, ਲੇਕਿਨ ਲਗਾਤਾਰ ਪੰਜਾਬ ਦੇ ਵਿੱਚ ਇਹ ਪ੍ਰੈਕਟਿਸ ਵੱਧਦੀ ਜਾ ਰਹੀ ਆ। ਹਾਲਾਂਕਿ ਰੂਲ ਇਹ ਕਹਿੰਦੇ ਨੇ ਕਿ ਜਿਹੜੇ 142 IPS ਨੇ ਉਹ ਜਾਂ 30% ਜਿਹੜਾ ਸੈਂਟਰ ਡੈਪੂਟੇਸ਼ਨ ਤੇ ਇਹਨਾਂ ਨੂੰ ਜਾਣਾ ਚਾਹੀਦਾ, ਚਾਹੇ ਉਹ IPS ਹੋਣ ਚਾਹੇ IAS ਹੋਣ। ਲੇਕਿਨ ਪੰਜਾਬ ਦੇ ਵਿੱਚ ਡੈਪੂਟੇਸ਼ਨ ਤੇ ਘੱਟ ਹੀ ਅਫਸਰ ਜਾਂਦੇ ਨੇ, ਕਿਉਂਕਿ ਜਿਹੜੀਆਂ ਮਲਾਈਆਂ ਪੰਜਾਬ ਦੇ ਵਿੱਚ ਨੇ ਉਹ ਸੈਂਟਰ ਡੈਪੂਟੇਸ਼ਨ ਤੇ ਨੇ, ਕਿਉਂਕਿ ਇੱਥੇ ਇਹਨਾਂ ਨੂੰ ਵੱਡੀਆਂ ਕੋਠੀਆਂ, ਦੋ ਦੋ ਕੋਠੀਆਂ ਮਿਲ ਜਾਂਦੀਆਂ ਨੇ, 25-25, 30-30 ਗਨਮੈਨ ਮਿਲ ਜਾਂਦੇ ਨੇ, ਬੰਗਲੇ ਮਿਲ ਜਾਂਦੇ ਨੇ। ਉੱਥੇ ਫਿਰ ਇਹਨਾਂ ਨੂੰ ਜਾਂ ਦਿੱਲੀ ਜੇ ਡੈਪੂਟੇਸ਼ਨ ਤੇ ਜਾਣਗੇ ਜਾਂ ਨੈਨੋ ਕਾਰ ਦੇ ਵਿੱਚ ਜਾਂ ਵੈਗਨਰ ਕਾਰ ਦੇ ਵਿੱਚ ਜਾਂ ਫਿਰ ਕਿਤੇ ਨਾ ਕਿਤੇ ਸ਼ਾਇਦ ਮੈਟਰੋ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਪਵੇ। ਇਸੇ ਕਰਕੇ ਪੰਜਾਬ ਦੇ ਜਿਹੜੇ IPS officer ਨੇ ਉਹ ਜਾਂਦੇ ਨੇ ਜਿਹੜੇ ਸੂਬਾ ਸਰਕਾਰ ਤੋਂ ਦੁਖੀ ਹੋ ਜਾਂਦੇ ਨੇ। ਬਾਕੀ ਕਿਸੇ ਦਾ ਵੀ ਛੱਡਣ ਨੂੰ ਪੰਜਾਬ ਦਿਲ ਨਹੀਂ ਕਰਦਾ। ਮਲਾਈਆਂ, ਖੀਰ, ਮੋਟੀਆਂ ਮਲਾਈਆਂ ਨੇ, ਇਸ ਕਰਕੇ ਮੋਟੀਆਂ ਮਲਾਈਆਂ ਜਿਨ੍ਹਾਂ ਨੂੰ ਖਾਣ ਦੀ ਆਦਤ ਪੈ ਜੇ ਉਹ ਘੱਟ ਹੀ ਜਾਂਦੇ ਨੇ। ਹਾਲਾਂਕਿ ਸਭ ਤੋਂ ਵੱਡੀ ਗੱਲ ਹੈ ਕਿ ਬਾਕੀ ਸਟੇਟਾਂ ਦੇ ਮੁਕਾਬਲੇ ਜਿਹੜੀ ਪੰਜਾਬ ਦੇ ਵਿੱਚ ਪ੍ਰਮੋਸ਼ਨ ਜ਼ਿਆਦਾ। ਪੰਜਾਬ ਦੇ ਵਿੱਚ ਹੈ ਕਿ ਜੇ ਤੁਸੀਂ 18 ਸਾਲ ਦੀ ਸਰਵਿਸ DIG, 25 ਸਾਲ ਦੀ ਸਰਵਿਸ IG ਤੇ ਜੇ 30 ਸਾਲ ਦੀ ਸਰਵਿਸ ਹੈ ਤੁਸੀਂ DGP ਬਣ ਜਾਂਦੇ ਹੋ ਜਿਨ੍ਹਾਂ ਦੇ। ਪਰ ਹੁਣ ਪੰਜਾਬ ਦੇ ਵਿੱਚ ਹਾਲਾਤ ਇਹ ਨੇ ਕਿ ਹੁਣ ਅਫਸਰਾਂ ਦੀ ਭਰਮਾਰ ਆ ਤੇ ਕਾਨੂੰਨ ਵਿਵਸਥਾ, ਮਾਫੀਆ ਉਸੇ ਤਰ੍ਹਾਂ। ਨਾ ਪੰਜਾਬ 'ਚ ਕਾਨੂੰਨ ਵਿਵਸਥਾ ਸਹੀ ਹੋ ਰਹੀ ਹੈ, ਨਾ ਪੰਜਾਬ 'ਚ ਨਸ਼ਾ ਰੁਕ ਰਿਹਾ, ਤੇ ਫਿਰ ਵੀ ਅਫਸਰ ਵੱਡੀ ਗਿਣਤੀ ਦੇ ਵਿੱਚ ਆ। ਇਹ ਸਰਕਾਰ ਵਾਸਤੇ ਇੱਕ ਵੱਡੀ ਚੁਣੌਤੀ ਵੀ ਬਣਦੀ ਜਾ ਰਹੀ ਹੈ ਕਿ ਆਖਿਰ ਇੰਨੇ ਵੱਡੇ ਅਫਸਰ, ਹੋਣਾ ਇੱਕ DGP ਚਾਹੀਦਾ ਤੇ 17 17 DGP ਆ। ਫਿਰ ਨਿੱਕੇ ਨਿੱਕੇ ਜਿਹੜੇ ਵਿੰਗ ਨੇ ਉਹ ਬਣਾਏ ਜਾਂਦੇ ਨੇ, ਉੱਥੇ ਸਾਰਿਆਂ ਨੂੰ ਡਿਊਟੀ ਦਿੱਤੀ ਜਾਂਦੀ ਹੈ। ਹੁਣ ਜਿਹੜੇ 17 ਇਸ ਟਾਈਮ DGP ਨੇ, ਉਹ ਅਸੀਂ ਤੁਹਾਨੂੰ ਦੱਸ ਦਿੰਦੇ ਕਿ ਇਸ ਟਾਈਮ 17 DGP ਕਿਹੜੇ-ਕਿਹੜੇ ਅਧਿਕਾਰੀ ਨੇ। ਜਿਹੜੇ 17 DGP ਰੈਂਕ ਦੇ ਅਧਿਕਾਰੀ, ਉਹਨਾਂ ਦੇ ਵਿੱਚ ਦਿਨਕਰ ਗੁਪਤਾ, VK Bhabra, Prabodh Kumar, Sanjeev Kalra, ਪਰਾਗ ਜੈਨ ਜਿਹੜੇ ਸੈਂਟਰ ਡੈਪੂਟੇਸ਼ਨ ਤੇ ਨੇ, ਸਿਧਾਰਥ ਸੱਤਿਆ ਚੌਹਾਨ, ਹਰਪ੍ਰੀਤ ਸਿੰਘ ਸਿੱਧੂ ਸੈਂਟਰ ਡੈਪੂਟੇਸ਼ਨ ਤੇ ਨੇ, ਉਹ ਐਡੀਸ਼ਨਲ DG ਨੇ ITBP ਦੇ ਵਿੱਚ, ਗੌਰਵ ਯਾਦਵ ਜਿਹੜੇ ਇਸ ਟਾਈਮ ਪੰਜਾਬ ਦੇ ਕਾਰਜਕਾਰੀ DGP ਨੇ, ਕੁਲਦੀਪ ਸਿੰਘ, ਗੁਰਪ੍ਰੀਤ ਕੌਰ ਦਿਓ, ਵਰਿੰਦਰ ਕੁਮਾਰ, ਈਸ਼ਵਰ ਸਿੰਘ, ਜਤਿੰਦਰ ਕੁਮਾਰ ਜੈਨ, ਸਤੀਸ਼ ਕੁਮਾਰ ਅਸਥਾਨਾ, ਸ਼ਸ਼ੀ ਪ੍ਰਭਾ ਦੁਵੇਦੀ, ਰਜਿੰਦਰ ਨਾਮਦੇਵ ਢੋਕੇ, ਮਤਲਬ RN Dhoke, ਅਰਪਤ ਸ਼ੁਕਲਾ, ਡਾਕਟਰ, ਇਹ ਜਿਹੜੇ ਨੇ DGP ਰੈਂਕ ਦੇ ਅਧਿਕਾਰੀ ਨੇ। ਜਿਹੜੇ ADGP ਰੈਂਕ ਦੇ ਅਧਿਕਾਰੀ ਨੇ, ਉਹਨਾਂ ਦੇ ਵਿੱਚ ਡਾਕਟਰ ਨਰੇਸ਼ ਕੁਮਾਰ, ਰਾਮ ਸਿੰਘ, ਸੁਧਾਂਸ਼ੂ ਸ਼੍ਰੀਵਾਸਤਵਾ, ਪ੍ਰਵੀਨ ਕੁਮਾਰ ਸਿਨਹਾ, B Chandrashekhar, Amardeep Singh Rai, V Neerja, Anita ਪੁੰਜ, ਕਪਿਲ ਦੇਵ, ਪ੍ਰਬੋਧ ਬਾਣ, ਮੁਹੰਮਦ MF Farooqui, Amit ਪ੍ਰਸਾਦ, ਇਹ ਸਾਰੇ ADGP ਰੈਂਕ ਦੇ ਅਧਿਕਾਰੀ ਨੇ। ਅਗਰ ਗੱਲ ਕੀਤੀ ਜਾਵੇ ਤਾਂ IG level ਦੇ ਅਧਿਕਾਰੀਆਂ ਦੇ ਵਿੱਚ ਜਿਹੜੇ ਨੇ ਵਿਭੂ ਰਾਜ ਵੀ DGP ਰੈਂਕ ਦੇ ਅਧਿਕਾਰੀ ਨੇ, LK Yadav, Praveen Kumar Rai, ਨੌ ਨਿਹਾਲ ਸਿੰਘ, ਅਰੁਣਪਾਲ ਸਿੰਘ, RK Jaiswal, Gurinder Singh Dhillon, Manish Chawla, ਨਲਬ ਕਿਸ਼ੋਰ, ਇਹ ਸਾਰੇ ਨੇ ADGP ਰੈਂਕ ਦੇ ਅਧਿਕਾਰੀ। ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਦੇ ਵਿੱਚ ਨਲਬ ਕਿਸ਼ੋਰ, ਸ਼ਿਵ ਕੁਮਾਰ ਵਰਮਾ, ਜਸਕਰਨ, ਜਿਨ੍ਹਾਂ ਨੂੰ ਬੀਤੀ ਰਾਤ ADGP ਬਣਾਇਆ ਗਿਆ। ਔਰ ਇਸੇ ਤਰ੍ਹਾਂ ਜਿਹੜੇ IG level ਦੇ ਅਧਿਕਾਰੀ ਨੇ, ਉਹਨਾਂ ਦੇ ਵਿੱਚ ਰਕੇਸ਼ ਅਗਰਵਾਲ, ਦਿਨੇਸ਼ ਪ੍ਰਤਾਪ ਸਿੰਘ, ਡਾਕਟਰ ਕੌਸ਼ਤਵ ਸ਼ਰਮਾ, ਗੁਰਸ਼ਰਨ ਸਿੰਘ ਸੰਧੂ, ਪ੍ਰਦੀਪ ਕੁਮਾਰ ਜਾਦਵ, ਡਾਕਟਰ ਸੁਖਚੈਨ ਸਿੰਘ, ਆਸ਼ੀਸ਼ ਚੌਧਰੀ, ਬਾਬੂ ਲਾਲ ਮੀਨਾ, ਬਲਜੋਤ ਸਿੰਘ ਰਠੌਰ, ਗੁਰਪ੍ਰੀਤ ਸਿੰਘ ਭੁੱਲਰ, ਹਰਸ਼ ਕੁਮਾਰ ਬੰਸਲ, ਧਨਪ੍ਰੀਤ ਕੌਰ, ਇੰਦਰਬੀਰ ਸਿੰਘ, ਇਹ ਸਾਰੇ ਇੱਥੋਂ DIG ਨੇ। ਫਿਰ S Bhupati, Gurdial Singh, ਇਸ ਤੋਂ ਬਾਅਦ ਰਾਹੁਲ ਐਸ, ਵਿਕਰਮਪਾਲ ਸਿੰਘ ਭੱਟੀ, ਮਨਦੀਪ ਸਿੰਘ, ਨਰਿੰਦਰ ਭਾਰਗਵ, ਰਣਜੀਤ ਸਿੰਘ, ਰਾਜਪਾਲ ਸਿੰਘ, ਨਵੀਨ ਸਿੰਗਲਾ, ਸਵਪਨ ਸ਼ਰਮਾ, ਕੁਲਦੀਪ ਸਿੰਘ, ਅਜੇ ਮਲੂਜਾ, ਰਕੇਸ਼ ਕੁਮਾਰ ਕੌਸ਼ਲ, ਹਰਚਰਨ ਸਿੰਘ ਭੁੱਲਰ, ਇਹ ਸਾਰੇ ਜਿਹੜੇ ਨੇ ਡੀਆਈਜੀ ਲੈਵਲ ਦੇ ਨੇ। ਇਸ ਤੋਂ ਬਾਅਦ ਕਈ ਜਿਹੜੇ ਏਆਈਜੀ ਨੇ, ਜਿਹੜੇ ਐਸਐਸਪੀ ਲੱਗਦੇ, ਜਦੋਂ ਉਹਨਾਂ ਨੂੰ ਚੰਡੀਗੜ੍ਹ ਹੈੱਡਕੁਆਟਰ ਤੇ ਲਾਇਆ ਜਾਂਦਾ, ਉਹਨਾਂ ਨੂੰ ਏਆਈਜੀ ਦਾ ਅਹੁਦਾ ਦਿੱਤਾ ਜਾਂਦਾ ਹੈਗਾ। ਹੁਣ ਸਵਾਲ ਹੈ ਕਿ ਇੰਨੇ ਜਾਣੇ ਪੰਜਾਬ ਪੁਲਿਸ ਦੇ ਵਿੱਚ ਅਫਸਰ ਨੇ ਤੇ ਫਿਰ ਵੀ ਕਾਨੂੰਨ ਵਿਵਸਥਾ ਜਾਂ ਵੰਨ ਸੁਵੰਨਾ ਜਿਹੜਾ ਮਾਫੀਆ, ਉਹ ਕੰਟਰੋਲ ਨਹੀਂ ਹੋ ਰਿਹਾ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।